ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ live tej channel, ਮੈਂ ਹਾਂ ਅਜੇ ਪਵਾ। ਲੁਧਿਆਣਾ ਦੇ ਸਾਹਨੇਵਾਲ ਦਾ ਜਿਹੜਾ ਐਗਜ਼ੀਬਿਸ਼ਨ ਗਰਾਊਂਡ ਹੈਗਾ, ਉੱਥੇ ਜਿਹੜੇ ਕਿਸਾਨੀ ਨੂੰ ਪ੍ਰਮੋਟ ਕਰਨ ਵਾਸਤੇ, ਕਿਸਾਨੀ ਟੈਕਨੋਲੋਜੀ ਨੂੰ, ਨਵੀਂ ਟੈਕਨੋਲੋਜੀ ਪ੍ਰਮੋਟ ਕਰਨ ਵਾਸਤੇ ਇੱਕ ਪ੍ਰਦਰਸ਼ਨੀ ਲਗਾਈ ਗਈ ਉਡਾਨ ਮੀਡੀਆ ਵੱਲੋਂ। ਤੁਸੀਂ ਦੇਖ ਸਕਦੇ ਹੋ ਪਿੱਛੇ ਜਿਹੜਾ ਦਿਖਾਇਆ ਗਿਆ ਵੀਹ, ਇੱਕੀ, ਬਾਈ, ਬਾਈ ਜਿਹੜੀ ਅੱਜ ਲਾਸਟ ਡੇਟ ਹੈਗੀ ਹੈ ਐਗਜ਼ੀਬਿਸ਼ਨ ਦੀ। ਤੇ ਅੱਜ ਇੱਥੇ ਅ, ਲੋਕਾਂ ਦਾ ਜਿਹੜਾ ਜਮਾਵੜਾ ਹੈਗਾ, ਕਿਸਾਨ ਔਰ ਯੂਨੀਅਨਸ ਵਗੈਰਾ ਕਾਫੀ ਇੱਥੇ ਆ ਰਹੇ ਨੇ, ਆਮ ਜਨਤਾ ਵੀ ਇੱਥੇ ਆ ਰਹੀ ਹੈ ਕਿਉਂਕਿ ਸੰਡੇ ਵਾਲਾ ਦਿਨ ਹੈਗਾ। ਤੁਹਾਨੂੰ ਅਸੀਂ ਅੰਦਰ ਸਟਾਲ 'ਚ ਦਿਖਾਉਂਦੇ ਹਾਂ ਕੀ ਖਾਸ ਹੈਗਾ। ਅਸੀਂ ਆ ਗਏ ਹਾਂ ਐਗਜ਼ੀਬਿਸ਼ਨ ਹਾਲ ਦੇ ਇੱਕ ਨੰਬਰ ਹਾਲ ਦੇ ਅੰਦਰ, ਜਿੱਥੇ ਕਿ ਮੇਰੇ ਸਾਹਮਣੇ ਹੈਗਾ ਟਰੈਕਟਰ ਟੈਕਨੋਲੋਜੀ ਦੇ ਵਿੱਚ ਯੂਜ਼ ਹੋਣ ਵਾਲੀ ਜਿਹੜੀ ਆਈਟਮਸ ਤੁਸੀਂ ਦੇਖ ਰਹੇ ਹੋ, ਸੀਲ, ਜਿਹੜੀ ਹਰ ਕੰਪ- ਅ, ਟਰੈਕਟਰ ਦੇ ਜਿਹੜੇ ਪੁਰਜੇ ਹੁੰਦੇ ਨੇ ਉਹਨਾਂ ਦੇ ਵਿੱਚ ਯੂਜ਼ ਕਰਦੇ ਆ। ਤੇ ਇਹ ਹੈਗੀ ਕੰਪਨੀ ਬਿਨਬੋ ਆਇਲ ਸੀਲਸ। ਅਸੀਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀਗਾ, ਜਿਹੜਾ ਐਗਰੀਕਲਚਰ ਯੂਨਿਟ ਹੈਗਾ ਜਾਂ ਐਗਰੀਕਲਚਰ ਫਰਮਸ ਹੈਗੀਆਂ ਨੇ ਔਰ ਐਗਰੀਕਲਚਰ ਜਿਹੜੀ ਮਸ਼ੀਨਰੀ ਹੈਗੀ ਆ, ਉਹਨਾਂ ਦੇ ਵਿੱਚ ਇਹ ਪ੍ਰੋਡਕਟ ਬਹੁਤ ਜ਼ਿਆਦਾ ਯੂਜ਼ ਹੁੰਦਾ ਹੈਗਾ। ਸਰ, ਤੁਹਾਡਾ ਸਵਾਗਤ ਹੈ ਜੀ। ਤੁਹਾਡੇ ਨਾਲ ਪਹਿਲਾਂ ਵੀ ਗੱਲ ਕੀਤੀ ਸੀਗੀ, ਬਹੁਤ ਅੱਛਾ ਰਿਹਾ ਹੈਗਾ ਤੁਹਾਡਾ। ਤੇ ਕਿਸ ਤਰ੍ਹਾਂ ਦੇਖ ਰਹੇ ਹੋ ਇਸ ਤਰ੍ਹਾਂ ਦੀ ਐਗਜੀਬਿਸ਼ਨ ਜਿਹੜੀ ਅ, ਲੱਗਦੀ ਹੈਗੀ ਹੈ, ਕਿੰਨਾ ਕੁ ਰਿਸਪੌਂਸ ਆਉਂਦਾ ਹੈਗਾ?
ਕਾਫੀ ਵਧੀਆ ਰਿਸਪੌਂਸ ਹੈ। ਮੈਂ ਤੇ I am very happy ਕਿ ਐਤਕੀ ਜਿਹੜੇ ਲੋਕੀ ਆ ਰਹੇ ਨੇ, ਸੀਰੀਅਸ ਬਾਇਰਸ ਆ ਰਹੇ ਨੇ, ਫਾਰਮਰਸ ਵੀ ਆ ਰਹੇ ਨੇ, ਉਹ ਵੀ ਪੂਰਾ ਇੰਟਰਸਟ ਲੈ ਰਹੇ ਨੇ। ਕਹਿੰਦੇ ਇਹੋ ਜੀ ਸਾਨੂੰ ਚੀਜ਼ ਦਿਖਦੀ ਨਹੀਂ ਹੈ ਕਿ ਟੈਕਨੀਕਲੀ ਜਿਹੜੀ ਚੀਜ਼ ਅਸੀਂ ਸਮਝਾ ਸਕਦੇ ਹਾਂ, ਉਹ ਕਹਿੰਦੇ ਸਾਨੂੰ ਕਿਸੇ ਨੇ ਸਮਝਾਈ ਨਹੀਂ ਹੈ। ਫਾਰਮਰਸ ਆ ਰਹੇ ਨੇ, ਕੰਪਨੀ ਵਾਲੇ ਆ ਰਹੇ ਨੇ, ਓਨਰਸ ਆ ਰਹੇ ਨੇ ਕੰਪਨੀਆਂ ਦੇ, and we are very happy with the response that we are getting. ਬੜਾ ਵਧੀਆ ਚੱਲਦਾ ਪਿਆ।
ਅਸੀਂ ਇਹੀ ਕਹਾਂਗੇ ਵੀ ਜਿਸ ਇਸ ਤਰ੍ਹਾਂ ਦੀ ਜਿਹੜੀ ਐਗਜ਼ੀਬਿਸ਼ਨਸ ਹੈਗੀਆਂ ਨੇ ਅ, ਜਾਂ ਇੱਕ ਪ੍ਰੋਡਕਟ ਡਿਸਪਲੇ ਹੁੰਦੇ ਨੇ, ਸਰਵਿਸਿਜ਼ ਦਿੱਤੀ ਜਾ ਰਹੀਆਂ ਨੇ, ਜਿਹੜੀ ਵੀ ਕੰਪਨੀਆਂ ਅੱਛੇ ਲੈਵਲ ਦਾ ਪ੍ਰੋਡਕਟ ਬਣਾ ਰਹੀਆਂ ਨੇ, ਉਹਨਾਂ ਨੂੰ ਪ੍ਰਮੋਟ ਕਰਨ ਵਾਸਤੇ, ਉਹਨਾਂ ਦੇ ਪ੍ਰੋਡਕਟ ਡਿਸਪਲੇ ਕਰਨ ਵਾਸਤੇ ਇਸ ਤਰ੍ਹਾਂ ਦੀ ਐਗਜ਼ੀਬਿਸ਼ਨ ਬਹੁਤ ਜ਼ਿਆਦਾ ਜ਼ਰੂਰੀ ਹੈਗੀ ਹੈ। ਸਰ, ਜਿਹੜਾ ਪਹਿਲੇ ਦਿਨ ਦਾ ਐਕਸਪੀਰੀਅੰਸ ਸੀਗਾ ਤੇ ਇੱਕ ਚੰਡੀਗੜ੍ਹ ਵੀ ਤੁਹਾਡੀ ਅ, ਲੱਗਦੀ ਹੁੰਦੀ ਹੈ ਔਰ ਦਿੱਲੀ ਵਿੱਚ ਵੀ ਲੱਗਦੀ ਹੁੰਦੀ ਹੈ, ਤੇ ਕਿਸ ਤਰ੍ਹਾਂ ਦੇਖਦੇ ਹੋ ਵੀ ਜਿਹੜੀ ਸਾਰੀਆਂ ਐਗਜ਼ੀਬਿਸ਼ਨਸ ਦਾ ਇੱਕ ਕੈਲਕੂਲੇਸ਼ਨ ਹੁੰਦੀ ਵੀ ਮੈਨੂੰ ਰਿਸਪੌਂਸ ਕਿੱਥੋਂ ਆਇਆ?
ਦੇਖੋ, ਹੁੰਦਾ ਕੀ ਹੈ, Delhi is not farming hub. ਉੱਥੇ ਇੰਡਸਟਰੀ ਵੀ ਇੰਨੀ ਨਹੀਂ ਹੈਗੀ ਹੈ, ਚੰਡੀਗੜ੍ਹ ਵੀ ਇੰਨੀ ਨਹੀਂ ਹੈਗੀ। ਲੁਧਿਆਣਾ ਹੱਬ ਹੈਗਾ, ਐਗਰੀਕਲਚਰ ਦੇ ਇੱਕਦਮ ਸੈਂਟਰ ਵਿੱਚ ਹੈ ਸਾਰਾ। ਜਿੰਨੀ ਵੀ ਇੱਥੇ ਇੰਡਸਟਰੀਜ਼ ਨੇ, ਸਭ ਨੇੜੇ ਤੇੜੇ ਨੇ, ਤੇ ਇੱਥੇ ਜਿਹੜਾ ਰਿਸਪੌਂਸ ਮਿਲ ਸਕਦਾ, ਮੈਨੂੰ ਨਹੀਂ ਲੱਗਦਾ ਉਹ ਚੰਡੀਗੜ੍ਹ ਜਾਂ ਦਿੱਲੀ ਮਿਲ ਸਕਦਾ। ਉੱਥੇ ਲੋਕੀ ਆਉਂਦੇ ਨੇ, ਉਹਨਾਂ ਨੂੰ ਸਪੈਸ਼ਲੀ ਆਉਣਾ ਪੈਂਦਾ। ਐਸੇ ਕੋਈ ਵੀ ਆਉਂਦਾ ਜਾਂਦਾ ਬੰਦਾ ਆ ਸਕਦਾ ਹੈ ਤੇ ਆ ਕੇ ਆਰਾਮ ਨਾਲ ਇੰਜੋਏ ਕਰ ਸਕਦਾ ਹੈ, ਦੇਖ ਸਕਦਾ ਹੈ। ਮਾਹੌਲ ਅੱਛਾ ਹੈ, ਪ੍ਰੋਡਕਟ ਕਾਫੀ ਅੱਛੇ ਨੇ, ਕੰਪਨੀਆਂ ਕਾਫੀ ਵਧੀਆ ਵਧੀਆ ਨੇ, ਕਾਫੀ ਇੱਥੇ ਕਾਫੀ ਪੋਜ਼ਿਟਿਵ ਵਾਈਬ ਹੈਗੀ ਹੈ।
ਤੇ ਤੁਸੀਂ ਕੀ ਕਹਿਣਾ ਚਾਹੋਗੇ ਜਿਹੜੇ ਕਿਸਾਨ ਤੁਹਾਨੂੰ ਦੇਖ ਰਹੇ ਨੇ?
ਮੈਂ ਇਹ ਕਹਿਣਾ ਚਾਹਾਂਗਾ, ਅੱਜ ਅਖੀਰਲਾ ਦਿਨ ਹੈ ਇੱਥੇ ਇਸ ਐਗਜ਼ੀਬਿਸ਼ਨ ਦਾ, ਅਗਲੇ ਸਾਲ ਫਿਰ ਲੱਗੇਗੀ। ਸਭ ਆਓ ਜੀ, ਸਦਕੇ ਆਓ, ਜੀ ਆਇਆਂ ਨੂੰ, ਤੇ ਬਹੁਤ ਹੀ ਵਧੀਆ ਪ੍ਰੋਗਰਾਮ ਰਿਹਾ ਹੈ ਇੱਥੇ, ਜ਼ਰੂਰ ਆਓ।
Thank you sir ਤੁਹਾਡਾ ਗੱਲਬਾਤ ਕਰਨ ਵਾਸਤੇ।
Thank you.
ਸੋ ਐਗਜ਼ੀਬਿਸ਼ਨ ਦਾ ਜਿਹੜਾ ਗਰਾਊਂਡ ਹੈਗਾ, ਗਰਾਊਂਡ ਦੇ ਵਿੱਚ ਹਾਲ ਟੂ ਹੈਗਾ। ਹਾਲ ਟੂ ਦੇ ਵਿੱਚ ਜਿਹੜਾ ਅਸੀਂ ਤੁਹਾਨੂੰ ਦਿਖਾ ਰਹੇ ਹੈਗੇ, ਸਾਰਾ ਟੂਲਸ ਹੈਗੇ ਨੇ। ਇਹ ਟੂਲਸ ਨੇ ਵੀ ਹਰ ਪਾਸੇ ਯੂਜ਼ ਹੁੰਦੇ ਨੇ, ਚਾਹੇ ਘਰ ਵਿੱਚ ਹੋ ਗਿਆ ਜਾਂ ਇੰਡਸਟਰੀਅਲ ਹੋ ਗਈ ਜਾਂ ਫਿਰ ਫੈਕਟਰੀ ਹੋ ਗਈ, ਕੋਈ ਵੀ ਚੀਜ਼ ਹੋ ਗਈ, ਜਾਂ ਸਭ ਤੋਂ ਵੱਡੀ ਚੀਜ਼ ਗੱਲ ਕਰੀਏ ਜਿਹੜਾ ਟਰੈਕਟਰ ਪਾਰਟਸ ਹੈਗਾ ਜਾਂ ਕਿਸੇ ਵੀ ਚੀਜ਼ ਨੂੰ ਖੋਲ੍ਹਣਾ ਜਾਂ ਕੁਝ ਕਰਨਾ, ਤੁਸੀਂ ਦੇਖ ਸਕਦੇ ਹੋ ਜਿਹੜੇ ਟੂਲਸ ਹੈਗੇ ਇਹਨਾਂ ਦੇ, ਵਾਰ ਟੂਲਸ ਪਾਏ ਦੇ ਨਾਲ ਮਸ਼ਹੂਰ ਹੈਗੇ ਨੇ। ਇਹ ਬਹੁਤ ਪੁਰਾਣੀ ਕੰਪਨੀ ਹੈਗੀ ਹੈ ਤੇ ਮੇਰੇ ਨਾਲ ਮੌਜੂਦ ਨੇ ਵਿਕਾਸ ਜੀ। ਵਿਕਾਸ ਜੀ, ਸਭ ਤੋਂ ਵੱਡੀ ਚੀਜ਼ ਹੈਗੀ ਹੈ ਵੀ ਕਹਿੰਦੇ ਹੈਗੇ ਇੰਡਸਟਰੀ ਹੋਵੇ ਚਾਹੇ ਟਰਾਂਸਪੋਰਟ ਹੋਵੇ, ਕਿਸੇ ਪਾਸੇ ਵਿਦਆਊਟ ਟੂਲਸ ਕੁਝ ਨਹੀਂ ਹੋ ਸਕਦਾ। ਕੀ ਕਹਿਣਾ ਚਾਹੋਗੇ? ਐਗਜ਼ੀਬਿਸ਼ਨ ਦੇ ਵਿੱਚ ਤੁਸੀਂ ਹਰ ਵਾਰੀ ਨਜ਼ਰ ਆਉਂਦੇ ਹੈਗੇ ਹੋ, ਆਹ ਐਗਜ਼ੀਬਿਸ਼ਨ ਕਿਸ ਤਰ੍ਹਾਂ ਦੀ ਹੈਗੀ ਹੈ?
ਅ, ਸਭ ਤੋਂ ਪਹਿਲੇ ਤਾਂ ਮੈਂ thank you ਕਹਿਣਾ ਚਾਹਾਂਗਾ ਸਾਰੇ ਮੀਡੀਆ ਵਾਲਿਆਂ ਦਾ। ਐਕਚੁਅਲੀ ਕੀ ਹੈ, ਲਾਸਟ ਦਸ ਇਅਰਸ ਤੋਂ ਅਸੀਂ ਕੰਟੀਨਿਊ ਪਾਰਟੀਸਪੇਟ ਕਰ ਰਹੇ ਹਾਂ। ਉਸ ਦਾ ਰੀਜ਼ਨ ਹੈ ਕਿ ਜਦੋਂ ਵੀ ਅਸੀਂ ਪਾਰਟੀਸਪੇਟ ਕਰਦੇ ਹਾਂ ਤੇ ਸਾਨੂੰ ਇੱਥੋਂ ਮਤਲਬ ਰਿਸਪੌਂਸ ਇੰਨਾ ਕੁ ਵਧੀਆ ਆਉਂਦਾ ਕਿ ਅਸੀਂ ਅ, ਪੂਰੇ ਜਿਹੜੀ ਸਾਲ ਦੀ ਤਿਆਰੀ ਹੈ, ਉਹ ਇੱਥੋਂ ਸਿੱਖ ਕੇ ਜਾਂਦੇ ਹਾਂ, ਕਿਉਂਕਿ ਜਿਹੜਾ ਤੁਹਾਡਾ ਬੈਸਟ ਟੀਚਰ ਹੈ, ਉਹ ਕਸਟਮਰ ਹੀ ਹੁੰਦਾ। ਕਸਟਮਰ ਜਿੰਨੇ ਆਉਂਦੇ ਆ ਕਿ ਜ਼ਰੂਰੀ ਨਹੀਂ ਤੁਹਾਡੀ ਇੱਕ ਸੇਲ ਪ੍ਰਮੋਸ਼ਨ, ਤੁਸੀਂ ਸਿਰਫ ਇਹ ਦੇਖੋ ਕਿ ਤੁਸੀਂ ਪੈਸੇ ਬਣਾਉਣੇ ਆ। ਤੁਹਾਨੂੰ ਇੱਥੇ ਆ ਕੇ ਕੁਆਲਿਟੀ ਦਾ ਜਿਹੜਾ ਕਸਟਮਰ ਦੱਸਦਾ ਸਾਨੂੰ ਕਿੱਦਾਂ ਦੀ ਕੁਆਲਿਟੀ ਚਾਹੀਦੀ ਹੈ, ਉਸ ਹਿਸਾਬ ਨਾਲ ਤੁਸੀਂ ਆਪਣੀ ਫੈਕਟਰੀ ਵਿੱਚ ਜੋ ਚੇਂਜਿਸ ਲਿਆਂਦੇ ਹੋ ਪ੍ਰੋਡਕਟ ਦੀ ਕੁਆਲਿਟੀ ਨੂੰ ਬਣਾਉਣ ਲਈ, ਉਹ ਇੱਥੇ ਬਹੁਤ ਹੀ ਬੈਨੀਫਿਟ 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 ਹੈ ਕਸਟਮਰ ਵਾਸਤੇ ਤੇ ਸਾਡੇ ਵਾਸਤੇ।
ਮੈਂ ਇੱਕ ਚੀਜ਼ ਦੇਖੀ ਕਿ ਮੈਨੂੰ ਵੀਹ ਸਾਲ ਹੋ ਗਏ ਤੁਹਾਡੀ ਕੰਪਨੀ ਨੂੰ, ਇਹ ਜਿਹੜੇ ਪ੍ਰੋਡਕਟ ਹੈਗੇ ਸਾਡੇ ਘਰੇ ਵੀ ਯੂਜ਼ ਹੁੰਦੇ ਨੇ, ਤੇ ਕਹਿਣ ਦਾ ਮਤਲਬ ਵੀ ਜਿਹੜੀ ਅ, ਲੋਕਾਂ ਦੀ ਜਿਹੜੀ ਚੋਇਸ ਹੁੰਦੀ ਹੈ ਹਮੇਸ਼ਾ ਹੀ ਕੁਆਲਿਟੀ ਨੂੰ ਲੈ ਕੇ ਹੁੰਦੀ ਹੈ। ਤੁਹਾਡਾ ਜਿਹੜਾ ਪ੍ਰੋਡਕਟ ਹੈਗਾ, ਚਾਹੇ ਆਪਾਂ ਕਹਿ ਲਈਏ ਪਲਾਸਟਿਕ ਦਾ ਜਿਹੜਾ ਹੈਮਰ ਹੋ ਗਿਆ ਔਰ ਪਲਾਸਸ ਹੋ ਗਏ ਜਾਂ ਅੱਛੇ ਸਕਰੂ ਡਰਾਈਵਰਸ ਹੋ ਗਏ, ਜੇ ਉਹਦੇ ਉੱਤੇ ਕਹਿੰਦੇ ਸੱਟ ਵੀ ਮਾਰੀ ਜਾਵੇ ਟੁੱਟਦੇ ਨਹੀਂ ਹੈਗੇ। ਇਹ ਇਹਦੇ ਬਾਰੇ ਤੁਸੀਂ ਦੱਸੋ।
ਦੇਖੋ ਜੀ, ਬਿਲਕੁਲ ਸਹੀ ਕੁਐਸਚਨ ਪੁੱਟ ਕੀਤਾ ਤੁਸੀਂ। ਲੋਕਾਂ ਨੂੰ ਅਵੇਅਰਨੈਸ ਬਹੁਤ ਘੱਟ ਹੁੰਦੀ ਹੈ। ਅੱਜ ਦੇਖ ਲਓ, ਜਿਹੜੇ ਸਕਰੂ ਡਰਾਈਵਰ ਹੈ, ਨਾਰਮਲ ਤੁਸੀਂ ਬੱਸ ਸਟੈਂਡ, ਰੇਲਵੇ ਸਟੇਸ਼ਨ ਤੇ ਦੇਖੇ ਹੋਣੇ ਆ, ਬਹੁਤ ਚੀਪ ਕੁਆਲਿਟੀ 'ਚ ਵੀ ਮਿਲਦੇ ਆ, ਪਰ ਸਾਡਾ ਜਿਹੜਾ ਸ- ਅ, ਜਿਹੜਾ ਪ੍ਰੋਡਕਟ ਹੈ, ਉਹ ਸ਼ੋਰੂਮਾਂ 'ਚ ਸੇਲ ਇਸੀ ਰੀਜ਼ਨ ਕਾਰਨ ਹੁੰਦਾ ਕਿਉਂਕਿ ਅਸੀਂ ਜੋ ਪ੍ਰੋਡਕਟ ਵੇਚ ਰਹੇ ਆ, ਉਹ ਅਨਬ੍ਰੇਕੇਬਲ ਹੈ। ਨਾਰਮਲ ਕੀ ਹੈ, ਪਬਲਿਕ ਨੂੰ ਇਸ ਚੀਜ਼ ਦੀ ਅਵੇਅਰਨੈਸ ਨਹੀਂ ਹੁੰਦੀ। ਉਹ ਦੇਖਦੇ ਆ ਗ੍ਰੀਨ ਕਲਰ ਦਾ ਸਕਰੂ ਡਰਾਈਵਰ ਹੈ, ਸ਼ਾਇਦ ਇਹੀ ਨਾਰਮਲ ਮਾਰਕੀਟ ਸੇਲ ਹੁੰਦਾ ਹੋਣਾ। ਇਹਦੇ ਪਿੱਛੇ ਬਹੁਤ ਰੀਜ਼ਨ ਹੁੰਦੇ ਆ। ਬਹੁਤ ਅੱਛਾ ਕੁਐਸਚਨ ਸੀ ਤੁਹਾਡਾ ਕੁਆਲਿਟੀ ਰਿਲੇਟਡ, ਔਰ ਬਹੁਤ ਮੈਨੂੰ ਅੱਛਾ ਮੌਕਾ ਮਿਲਿਆ ਮੀਡੀਆ ਥਰੂ, ਕਿਉਂਕਿ ਜੋ ਵੀ ਪ੍ਰੋਡਕਟ ਕਸਟਮਰ ਖਰੀਦਦਾ, ਉਹ ਰੇਟ ਤੇ ਨਾ ਜਾਵੇ, ਉਹਦੀ ਕੁਆਲਿਟੀ ਤੇ ਜਾਵੇ। ਅਗਰ ਉਹ ਕੁਆਲਿਟੀ ਤੁਹਾਨੂੰ, ਸਪੋਜ਼ ਕਰੋ ਤੁਸੀਂ ਇੱਕ ਚੀਜ਼ ਦਸ ਰੁਪਏ ਦੀ ਖਰੀਦ ਰਹੇ ਹੋ ਤੇ ਇੱਕ ਚੀਜ਼ ਉਹ ਵੀਹ ਰੁਪਏ ਦੀ ਖਰੀਦ ਰਹੇ ਹੋ, ਉਹ ਤਾਂ ਵੀਹ ਰੁਪਏ ਦਾ ਵੀ ਕੋਈ ਰੀਜ਼ਨ ਹੋਊਗਾ। ਉਹਦੇ ਵਿੱਚ ਜਿਹੜੇ ਰਾਅ ਮਟੀਰੀਅਲ ਲੱਗਦੇ ਆ, ਉਹ ਐਸੇ ਕਿ ਇੰਪੋਰਟ ਅਸੀਂ ਯੂ ਐਸ ਏ ਜਾਂ ਜਾਪਾਨ ਤੋਂ ਜੋ ਗ੍ਰੈਨੂਅਲਸ ਮੰਗਵਾਉਂਦੇ ਹਾਂ, ਉਹ ਉਹਦਾ ਰੀਜ਼ਨ ਹੀ ਹੈ, ਇੱਕ ਤਾਂ ਤੁਹਾਨੂੰ ਸ਼ੌਕ ਪ੍ਰੂਫ ਹੁੰਦੀ ਹੈ ਤੇ ਅਨਬ੍ਰੇਕੇਬਲ ਹੁੰਦੀ ਹੈ, ਜਿਸ ਦੇ ਨਾਲ ਜੇ ਦਸ ਰੁਪਏ ਕੰਪਨੀ ਉਹ ਐਕਸਟਰਾ ਚਾਰਜ ਕਰ ਰਹੀ ਹੈ ਤੇ ਤੁਹਾਨੂੰ ਉਸ ਤੋਂ ਕਿੰਨੇ ਲੱਖਾਂ ਦਾ ਬਿਜ਼ਨਸ ਵੀ ਦੇ ਰਹੀ ਹੈ ਉਹ।
ਅਸੀਂ ਕਈ ਇੰਡਸਟਰੀਆਂ ਦੇ ਵਿੱਚ ਵੀ ਅ, ਆਪਣੀ ਨਿਊਜ਼ ਕਵਰ ਕੀਤੀ ਹੈ, ਕਾਫੀ ਸਾਲਾਂ ਦੇ ਵਿੱਚ ਕੀਤੀ ਹੈ, ਲੇਕਿਨ ਜਦੋਂ ਅਸੀਂ ਉੱਥੇ ਹੈਂਡ ਟੂਲਸ ਨੂੰ ਯੂਜ਼ ਕਰਦੇ ਹਾਂ, ਦੇਖਦੇ ਹਾਂ, ਦੇਖ ਕੇ ਹੀ ਪਤਾ ਲੱਗ ਜਾਂਦਾ ਇਹ ਕਿਹਨਾਂ ਦਾ ਹੈਗਾ, ਵਿਕਾਸ ਜੀ ਦਾ ਬ੍ਰਾਂਡ ਹੈਗਾ। ਕਹਿਣ ਦਾ ਮਤਲਬ ਵੀ ਤੁਸੀਂ ਹਰ ਜਗ੍ਹਾ ਦੇ ਵਿੱਚ ਸਾਨੂੰ ਨਜ਼ਰ ਆ ਜਾਂਦੇ ਹੈਗੇ ਹੋ।
ਕੁਆਲਿਟੀ ਨਜ਼ਰ ਆਉਂਦੀ ਹੈਗੀ ਹੈ, ਡਿਸ ਕੁਆਲਿਟੀ ਜਿਹੜੀ ਹੁੰਦੀ ਹੈ, ਕਾਪੀਰਾਈਟ ਦਾ ਕੀ ਕਹੋਗੇ ਵੀ ਕਈ ਵਾਰੀ ਨਾ ਸੇਮ ਚੀਜ਼ ਕਾਪੀਰਾਈਟ ਹੋ ਜਾਂਦੀ ਹੈਗੀ ਹੈ, ਲੋਕਾਂ ਨੂੰ ਕੀ ਪਹਿਚਾਨ ਇਸ ਤਰ੍ਹਾਂ ਦੀ ਹੋਏਗੀ ਵੀ ਪਹਿਚਾਨ ਸਕਣ ਵੀ ਆਹ ਪ੍ਰੋਡਕਟ ਜਿਹੜਾ ਹੈਗਾ ਪਾਏ ਕੰਪਨੀ ਦਾ ਜਾਂ ਵਾਰ ਟੂਲਸ ਦਾ ਹੈ?
ਦੇਖੋ, ਜਿੱਦਾਂ ਜਿੱਦਾਂ ਤੁਹਾਡਾ ਬ੍ਰਾਂਡ ਗਰੋ ਕਰਦਾ ਹੈ, ਇਹ ਨੋਰਮਲ ਹੋ ਜਾਂਦਾ ਕਿ ਤੁਹਾਨੂੰ ਇਸ ਚੀਜ਼ਾਂ ਦਾ ਬਹੁਤ ਜ਼ਿਆਦਾ ਫੇਸ ਕਰਨਾ ਪੈਂਦਾ, ਜਿਹਨੂੰ ਆਪਾਂ ਡੁਪਲੀਕੇਸੀ ਕਹਿੰਦੇ ਹਾਂ। ਅਤੇ ਉਹ ਕਾਪੀਰਾਈਟ ਜਾਂ ਡੁਪਲੀਕੇਸੀ ਹੈ, ਤੁਸੀਂ ਦੇਖੋ, ਅਗਰ ਤਾਂ ਆਥੋਰਾਈਜ਼ਡ ਡੀਲਰ ਤੋਂ, ਜਿੱਦਾਂ ਐਗਜ਼ੀਬਿਸ਼ਨ ਹੀ ਹੈ ਸਪੋਜ਼, ਅਸੀਂ ਇੱਥੇ ਇਹਨਾਂ ਨੂੰ ਕਸਟਮਰ ਜਿਹੜਾ ਆਉਂਦਾ, ਅਸੀਂ ਉਹਨਾਂ ਨੂੰ ਪ੍ਰੋਪਰ ਵਿਜ਼ਿਟਿੰਗ ਕਾਰਡ ਦੇ ਰਹੇ ਹਾਂ ਔਰ ਜਿਹੜੇ ਸਾਡੇ ਲੋਕਲ ਨੈਟਵਰਕ ਦੇ ਜਾਂ ਆਲ ਓਵਰ ਇੰਡੀਆ ਜਿਹੜੀ ਸਾਡੀ ਮਾਰਕੀਟ ਕਰ ਰਹੇ ਹੈ, ਉਹਨਾਂ ਨੂੰ ਅਵੇਅਰ ਕਰਦੇ ਆ ਕਿ ਤੁਸੀਂ ਜਿਹੜਾ ਪ੍ਰੋਡਕਟ ਲਵੋ, ਇਹ ਸ਼ੋਪ ਤੋਂ ਲਵੋ, ਤਾਂ ਕਿ ਉਹ ਸਾਡੇ ਆਥੋਰਾਈਜ਼ਡ ਡੀਲਰ ਹੈਗੇ ਆ, ਜਿਸ ਨਾਲ ਕਿ ਤੁਹਾਨੂੰ ਕੋਈ ਡੁਪਲੀਕੇਸੀ ਦਾ ਕੋਈ ਮੈਟਰ ਨਾ ਰਵੇ। ਅਗਰ ਉਹ ਨੋਨ ਡੀਲਰ ਤੋਂ ਲੈਣਗੇ ਤੇ ਓਬਵੀਅਸ ਹੈ ਕੁਛ ਨਾ ਕੁਛ, ਅਗਰ ਉਹ ਸਸਤਾ ਵੇਚ ਰਿਹਾ ਮਾਲ ਤੇ ਉਹ ਪ੍ਰੋਡਕਟ ਨੂੰ ਮਿਸਮੈਚ ਕਰਕੇ ਜਾਂ ਸਮਝ ਲਓ ਕੁਆਲਿਟੀ ਉਹਦੀ ਘੱਟ ਹੋਊਗੀ ਜਾਂ ਡੁਪਲੀਕੇਟਿਵ ਡੁਪਲੀਕੇਸੀ ਵੀ ਆਪਾਂ ਕਹਿ ਸਕਦੇ ਹਾਂ। ਤੇ ਉਹਨਾਂ ਨੂੰ ਅਵੇਅਰਨੈਸ ਵਾਸਤੇ ਹੀ ਅਸੀਂ ਸਟਾਲ ਲਗਾਉਂਦੇ ਹਾਂ ਤੇ ਉਹਨਾਂ ਨੂੰ ਪ੍ਰੋਪਰ ਐਡਰੈਸ ਦਿੰਦੇ ਹਾਂ ਕਿ ਸਾਡੇ ਪ੍ਰੋਡਕਟ ਜਿਹੜੇ ਆਥੋਰਾਈਜ਼ਡ ਡੀਲਰ ਹੈ, ਉਹਨਾਂ ਤੋਂ ਹੀ ਬਾਏ ਕੀਤੇ ਜਾਣ।
ਸਰ, ਕੋਈ ਨਵਾਂ ਪ੍ਰੋਡਕਟ ਤੁਸੀਂ ਲਾਂਚ ਕੀਤਾ ਹੋਵੇ ਦੋ ਹਜ਼ਾਰ ਤੇਈ ਦੇ ਵਿੱਚ, ਉਹਦੀ ਕੋਈ ਜਾਣਕਾਰੀ ਤੁਸੀਂ ਸਾਡੇ ਜਿਹੜੇ ਦਰਸ਼ਕ ਉਹਨਾਂ ਨੂੰ ਦਿਓਗੇ?
ਹਾਂਜੀ, ਦੇਖੋ, ਸਾਡੀ ਕੋਰ ਆਈਟਮ ਸਕਰੂ ਡਰਾਈਵਰ ਹੈ। ਅਸੀਂ ਸਕਰੂ ਡਰਾਈਵਰ 'ਚ ਵੀ ਬਹੁਤ ਅੱਛੀ ਰੇਂਜ ਬਣਾਈ ਹੈ, ਜਿਹੜੇ ਕਿ ਜਾਪਾਨ ਚਾਈਨਾ ਤੋਂ ਪਹਿਲੇ ਇੰਪੋਰਟ ਕਰਦੇ ਸੀ ਲੋਕੀ। ਅਤੇ ਤੁਹਾਨੂੰ ਪਤਾ ਯੂ ਐਸ ਡੀ ਦਾ ਜਿਹੜਾ ਰੇਟ ਪ੍ਰਾਈਸ ਹੈ, ਉਹ ਆਲਮੋਸਟ ਮੇਰੇ ਹਿਸਾਬ ਨਾਲ ਫੋਰ ਟਾਈਮਸ ਹੋ ਗਿਆ। ਅਤੇ ਜਿਸ ਨਾਲ ਦੇਖੋ, ਪਹਿਲੇ ਇਹ ਵਾਲਾ ਸਕਰੂ ਡਰਾਈਵਰ ਲੋਕੀ ਚਾਈਨਾ ਤੋਂ ਇੰਪੋਰਟ ਕਰਦੇ ਸੀਗੇ, ਜਿਹੜਾ ਕਿ ਹੈਕਸਾਗਨ ਕਹਿੰਦੇ ਆ, ਨੋਰਮਲ ਰਾਊਂਡ ਬਾਰ 'ਚ ਹੁੰਦਾ ਸੀਗਾ। ਅਤੇ ਐਗਜ਼ੀਬਿਸ਼ਨ 'ਚ ਵੀ ਆ ਕੇ ਜੋ ਤੁਸੀਂ ਕਹਿ ਰਹੇ ਹੋ, ਪਿਛਲੇ ਦਸ ਸਾਲ ਦਾ ਰੀਜ਼ਨ ਹੀ ਐ ਸੀਗਾ, ਅਸੀਂ ਜਦੋਂ ਇੱਥੇ ਜਿਹੜੀ ਕੰਪਨੀਆਂ ਆਉਂਦੀਆਂ, ਚਾਹੇ ਉਹ ਸਟੀਲ ਸੇਲ ਕਰ ਰਹੀਆਂ, ਚਾਹੇ ਉਹ ਕੋਈ ਪੇਂਟ ਸ਼ੋਪ ਵਾਲੀ ਕੰਪਨੀ ਹੈਗੀਆਂ, ਚਾਹੇ ਉਹ ਛੋਟੇ ਛੋਟੇ ਸਪਰਿੰਗ। ਹੁਣੇ ਹੀ ਮੇਰੇ ਕੋਲ ਇੱਕ ਛੋਟਾ ਜਿਹਾ ਮੈਨੂਫੈਕਚਰਰ ਸੀਗਾ ਜਿਹੜਾ ਕਿ ਗਿੱਲ ਰੋਡ ਤੋਂ ਉਹ ਸਪਰਿੰਗ ਬਣਾਉਂਦੇ ਸੀਗੇ। ਦੇਖੋ, ਬਿਜ਼ਨਸ ਸਿਰਫ ਸਾਨੂੰ ਨਹੀਂ ਮਿਲ ਰਿਹਾ, ਉਹ ਲੋਕਾਂ ਨੂੰ ਵੀ ਕਿੰਨਾ ਬਿਜ਼ਨਸ ਮਿਲ ਰਿਹਾ। ਅਸੀਂ ਉਹਨਾਂ ਨੂੰ ਸਪਰਿੰਗ ਦਾ ਔਡਰ ਦਿੱਤਾ ਤੇ ਓਬਵੀਅਸ ਹੈ, ਜਿੱਦਾਂ ਜਿੱਦਾਂ ਅਸੀਂ ਉਹਨਾਂ ਨੂੰ ਰਿਕੁਆਇਰਮੈਂਟ ਦੱਸੀ, ਮਿਲ ਵਾਲੇ ਨੇ ਸਾਨੂੰ ਰਾਅ ਮਟੀਰੀਅਲ ਡਿਵੈਲਪ ਕਰਕੇ ਦਿੱਤਾ। ਅੱਜ ਅਸੀਂ ਚਾਈਨਾ, ਜਾਪਾਨ ਤੇ ਯੂ ਐਸ ਏ ਦੀ ਜਿਹੜੀ ਕੰਪਨੀ ਹੈ, ਉਹਨਾਂ ਨਾਲ ਮਤਲਬ ਅਸੀਂ ਫੇਸ ਕਰਨ ਨੂੰ ਤਿਆਰ ਹਾਂ, ਜਿਹੜੇ ਕਿ ਚਾਈਨਾ ਸਿਰਫ ਐਕਸਪੋਰਟ ਕਰ ਰਿਹਾ ਸੀ ਤੇ ਇੰਡੀਆ ਮਾਰਕੀਟ 'ਚ ਅਸੀਂ ਹੁਣ ਦੇ ਰਹੇ ਹਾਂ।
ਸਰ, ਇੱਕ ਚੀਜ਼ ਪੁੱਛਣਾ ਚਾਹਾਂਗੇ ਵੀ ਜਿਹੜੀ ਪੰਜਾਬ ਦੇ ਵਿੱਚ ਸਰਕਾਰਾਂ ਬਦਲਦੀਆਂ ਰਹਿੰਦੀਆਂ ਨੇ, ਨਵੀਂ ਸਰਕਾਰ ਤੋਂ ਤੁਹਾਡੀ ਕੋਈ ਮੰਗ ਹੈਗੀ ਹੈ ਵੀ ਇੰਡਸਟਰੀ ਨੂੰ, ਜਿਹੜੀ ਐਮਐਸਐਮਈ ਇੰਡਸਟਰੀ ਹੈਗੀ ਹੈ ਜਾਂ ਹਾਇਰ ਇੰਡਸਟਰੀ ਵੱਡੀਆਂ ਛੋਟੀਆਂ ਕੋਈ ਵੀ ਇੰਡਸਟਰੀ ਹੈਗੀ ਹੈ, ਅੱਜ ਉਹਨਾਂ ਨੂੰ ਕਿਸ ਚੀਜ਼ ਦੀ ਲੋੜ ਹੈਗੀ ਹੈ ਵੀ ਪੰਜਾਬ ਸਰਕਾਰ ਤੋਂ ਤੁਹਾਡੀ ਕੋਈ ਛੋਟੀ ਮੋਟੀ ਜਾਂ ਵੱਡੀ ਡਿਮਾਂਡ?
ਦੇਖੋ, ਸਭ ਤੋਂ ਵੱਡੀ ਡਿਮਾਂਡ ਜੋ ਕਿ ਦੇਖੋ ਮੇਰੇ ਹਿਸਾਬ ਨਾਲ ਇੱਥੇ ਇੰਟਰਨੈਸ਼ਨਲ ਏਅਰਪੋਰਟ ਦੀ ਹੈ, ਜੋ ਕਿ ਦੇਖੋ ਆਲ ਅੱਜ ਅਮਰੀਕਾ ਜਾਂ ਜਾਪਾਨ, ਚਾਈਨਾ ਕਿਤੇ ਵੀ ਅਸੀਂ ਸਪੋਜ਼ ਕਰੋ ਜਾਣਾ ਚਾਹੁੰਦੇ ਹਾਂ, ਕੋਈ ਨਵੀਂ ਟੈਕਨੀਕ ਲਿਆਉਣਾ ਚਾਹੁੰਦੇ ਹਾਂ, ਸਭ ਤੋਂ ਪਹਿਲੇ ਸਾਨੂੰ ਇਹ ਮਨ 'ਚ ਹੁੰਦਾ ਕਿ ਅਸੀਂ ਪਹਿਲੇ ਦਿੱਲੀ ਜਾਂ ਬੰਬੇ ਤੋਂ ਵਾਇਆ ਰੂਟ ਕਰੀਏ, ਕਿ ਸਾਨੂੰ ਅਗਰ ਇਹੀ ਚੀਜ਼ ਇੰਟਰਨੈਸ਼ਨਲ ਏਅਰਪੋਰਟ ਬਣੇ ਤੇ ਜਿਹੜੇ ਸਾਡੇ ਕਸਟਮਰ ਬਾਹਰੋਂ ਵੀ ਹੈ, ਇੰਪੋਰਟਰ ਹੈਗੇ ਆ ਜਾਂ ਆਪਾਂ ਕਿਸੇ ਨਾਲ ਡੀਲ ਕਰਦੇ ਆ, ਉਹ ਸਭ ਤੋਂ ਪਹਿਲੇ ਕਮਿਟਮੈਂਟ ਇਹ ਕਰਦਾ ਕਿ ਅਸੀਂ ਦਿੱਲੀ ਤੁਹਾਨੂੰ ਮੀਟ ਕਰਾਂਗੇ, ਜਿਸ ਨਾਲ ਅਸੀਂ ਨਾ ਤਾਂ ਉਹਨਾਂ ਨੂੰ ਆਪਣੀ ਫੈਕਟਰੀ ਵਿਜ਼ਿਟ ਕਰਾ ਪਾਉਂਦੇ ਹਾਂ ਅਤੇ ਨਾ ਸਾਡੀ ਟੈਕਨੋਲੋਜੀ ਨੂੰ ਉਹ ਦੇਖ ਪਾਉਂਦੇ ਆ। ਅਤੇ ਅਸੀਂ ਸਰਕਾਰ ਤੋਂ ਇਹੀ ਮੰਗ ਕਰਾਂਗੇ ਕਿ ਇੰਟਰਨੈਸ਼ਨਲ ਏਅਰਪੋਰਟ ਇੱਥੇ ਹੋਣਾ ਚਾਹੀਦਾ, ਜਿਸ ਨਾਲ ਕਿ ਬਿਜ਼ਨਸ ਸਾਡਾ ਬੂਸਟ ਕਰੇ।
ਸੋ ਇਹ ਸੀਗੇ ਪਾਏ ਟੂਲ ਤੇ ਵਾਰ ਟੂਲਸ ਦੇ ਜਿਹੜੇ ਓਨਰ ਹੈਗੇ ਵਿਕਾਸ ਜੀ। ਇਹਨਾਂ ਦੀ ਜਿਹੜੀ ਡਿਮਾਂਡ ਹੈਗੀ ਹੈ, ਜਿਹੜੀ ਪ੍ਰੈਜ਼ੈਂਟ ਪੰਜਾਬ ਦੇ ਵਿੱਚ ਸਰਕਾਰ ਆਮ ਆਦਮੀ ਪਾਰਟੀ ਭਗਵੰਤ ਮਾਨ ਜੀ ਨੂੰ ਅਸੀਂ ਵੀ ਇਹੀ ਗੁਜ਼ਾਰਿਸ਼ ਕਰਾਂਗੇ, ਲੁਧਿਆਣਾ ਜਿਹੜਾ ਹੈਗਾ ਇੰਡਸਟਰੀਅਲ ਹੱਬ ਹੈਗਾ ਔਰ ਇਹਨੂੰ ਹੋਰ ਗਰੋ ਕਰਨ ਵਾਸਤੇ ਪੰਜਾਬ ਜਿਹੜਾ ਹੈਗਾ ਬਹੁਤ ਸੋਲਿਡ ਇੱਕ ਅ, ਜਿਹੜਾ ਪਾਵਰ ਬਣੇਗਾ ਇੰਡਸਟਰੀ ਦੇ ਵਿੱਚ, ਜਿਹੜਾ ਲੁਧਿਆਣੇ ਦੇ ਵਿੱਚ ਹੈ। ਏਅਰਪੋਰਟ ਦੀ ਡਿਮਾਂਡ ਇਹਨਾਂ ਨੇ ਕੀਤੀ ਹੈਗੀ ਹੈ ਵੀ ਜਿਹੜੇ ਲੋਕ ਦੂਰੋਂ ਆਉਂਦੇ ਨੇ, ਕੁਛ ਜਲਦੀ ਤੋਂ ਜਲਦੀ ਆਪਣਾ ਕੰਮ ਨਿਪਟਾ ਕੇ ਜਲਦੀ ਜਲਦੀ ਜਾ ਸਕਦੇ ਨੇ, ਕਿਉਂਕਿ ਟਾਈਮ ਦੀ ਬਚਤ ਹੁੰਦੀ ਹੈਗੀ ਹੈ।